ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਮੈਚਿੰਗ ਸੂਟ ਤੇ ਗਲੇ ਦਾ ਡਿਜ਼ਾਈਨ ਬਣਾਉਣ। ਆਹ ਆਪਣਾ ਮੈਚਿੰਗ ਸੂਟ ਆ ਤੇ ਇਸ ਕਲਰ ਦੀ ਸਲਵਾਰ ਆ ਇਹਦੇ ਨਾਲ। ਤੇ ਆਹ ਆਪਾਂ ਨਾ ਗਲਾ ਸੀ ਜਿਹੜਾ, ਇਹ ਰੈਡੀਮੇਡ ਗਲਾ ਸੀ, ਕਟਿੰਗ ਕੀਤਾ ਕਤਾਇਆ, ਇਹ ਆਪਾਂ ਬਣਾਵਾਂਗੇ। ਇਹਨੂੰ ਇਸ ਤਰ੍ਹਾਂ ਨਾ ਆਪਾਂ ਕੱਪੜੇ ਤੇ ਲਾ ਲਿਆ ਪ੍ਰੈਸ ਨਾਲ, ਤੇ ਆਹ ਵਾਲੀ ਲਾਉਣੀ ਹੈ ਇਹਦੇ ਨਾਲ ਲੈਸ, ਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਕਿਸ ਤਰ੍ਹਾਂ ਬਣਾਵਾਂਗੇ ਗਲੇ ਦਾ ਡਿਜ਼ਾਈਨ ਜੀ। ਵੀਡੀਓ 'ਚ ਬਣੇ ਰਹੋ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਪਲੋਈਆਂ ਵਗੈਰਾ ਪਾ ਕੇ ਤਿਆਰ ਕਰ ਲਿਆ, ਇਹਨੂੰ ਕਰ ਦਾਂਗੇ ਸਾਈਡ ਤੇ। ਆ ਗਲਾ ਆਪਾਂ ਜਿਹੜਾ ਪ੍ਰੈਸ ਨਾਲ ਲਾਇਆ ਹੋਇਆ, ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰਕੇ ਤਿਆਰ ਕਰ ਲਾਂਗੇ। ਥੋੜਾ ਜਿਹਾ ਮੈਂ ਇੱਥੋਂ ਉੱਪਰੋਂ ਛੱਡਿਆ ਹੋਇਆ ਸੀ ਕਿਉਂਕਿ ਇਹ ਗਲੇ ਦੀ ਲੰਬਾਈ ਥੋੜੀ ਜਿਹੀ ਮੀਡੀਅਮ ਜਿਹੀ ਹੁੰਦੀ ਹੈ, ਇਹ ਥੋੜਾ ਜਿਹਾ ਵੱਡਾ ਬਣਾਉਣਾ ਆਪਾਂ। ਜੇ ਤੁਸੀਂ ਗਲਾ ਵੱਡਾ ਕਰਨਾ, ਤੁਸੀਂ ਇਸ ਤਰ੍ਹਾਂ ਇੱਥੋਂ ਅੱਧਾ ਇੰਚ ਇੰਚ ਕੱਪੜਾ ਛੱਡ ਸਕਦੇ ਹੋ ਉੱਪਰ। ਇੱਥੋਂ ਮੋੜਨ ਵੇਲੇ ਨਾ ਆਪਾਂ ਟੱਕ ਲਾ ਲਾਂਗੇ ਕਿਉਂਕਿ ਗਲਾਈ ਆ, ਸਫਾਈ ਨਾਲ ਨਹੀਂ ਮੁੜਨਾ। ਇੱਧਰਲੀ ਸਾਈਡ ਤੇ ਵੀ ਉਵੇਂ ਆਪਾਂ ਦੋ ਟੱਕ ਲਾ ਲਾਂਗੇ। ਇਸ ਤਰ੍ਹਾਂ ਆਪਾਂ ਗਲਾ ਬਣਾ ਲਿਆ। ਹੁਣ ਇਹਨੂੰ ਮੋੜ ਕੇ ਇੱਥੋਂ ਥੋੜਾ ਜਿਹਾ ਆਪਾਂ ਕੱਪੜਾ ਕਟਿੰਗ ਕਰਾਂਗੇ ਜਾਂ ਤੇ ਇਹਦੇ ਸੈਂਟਰ 'ਚ ਲਾ ਲਾਂਗੇ ਆਪਾਂ ਟੱਕ। ਹੁਣ ਆਪਾਂ ਲਾਉਣਾ ਇੱਕ ਵਾਰੀ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਆਮ ਗਲਾ ਲਾਉਣੇ ਆ। ਆ ਇਹਦੀ ਕਰੀਜ ਬਣੀ ਹੋਈ ਆ ਸੈਂਟਰ ਦੀ, ਤੇ ਟੱਕ ਨਾਲ ਆਪਾਂ ਟੱਕ ਮਿਲਾ ਕੇ ਇਸ ਤਰ੍ਹਾਂ ਤੇ ਗਲੇ ਨੂੰ ਰੱਖ ਦਾਂਗੇ। ਪਹਿਲਾਂ ਆਪਾਂ ਇਹਦੇ ਸੈਂਟਰ 'ਚ ਸਿਲਾਈ ਲਾਵਾਂਗੇ ਕਿਉਂਕਿ ਗਲੇ ਦੀ ਥੋੜੀ ਜਿਹੀ ਇੱਥੋਂ ਚੌੜਾਈ ਹੈ, ਲੰਬਾਈ ਹੈ, ਨਾਲੇ ਫਿਰ ਗਲੇ ਦੀ ਸੈਟਿੰਗ ਨਹੀਂ ਹੋਣੀ। ਤੁਸੀਂ ਨਾ ਇਸ ਤਰ੍ਹਾਂ ਸੈਂਟਰ ਦੇ ਵਿੱਚ ਪਹਿਲਾਂ ਸਿਲਾਈ ਲਾ ਲਓ ਕੱਚੀ। ਆ ਜਿਹੜੀ ਚੁੰਡ ਆ ਇਹਦਾ ਧਿਆਨ ਰੱਖਣਾ ਵੀ ਆਪਣੀ ਕਰੀਜ ਦੇ ਉੱਪਰ ਆਵੇ। ਹੇਠਾਂ ਤੋਂ ਵੀ ਇਸ ਤਰ੍ਹਾਂ ਨਾ ਚੱਕ ਕੇ ਦੇਖ ਲਓ ਵੀ ਕਰੀਜ ਹੈ ਜਿਹੜੀ ਆਪਣੀ ਵਿਚਾਲੇ ਆਉਂਦੀ ਹੈ। ਹੁਣ ਆਪਾਂ ਚੁੰਡ ਤੋਂ ਨਾ ਇਸ ਤਰ੍ਹਾਂ ਇੱਧਰ ਵੱਲ ਨੂੰ ਹੀ ਸਿਲਾਈ ਮੋੜ ਲੈਂਦੇ ਹਾਂ।
ਇੱਥੋਂ ਹੀ ਚੁੰਡ ਚੋਂ ਜਦੋਂ ਤੁਸੀਂ ਸਿਲਾਈ ਮੋੜਨੀ ਆ, ਉਦੋਂ ਸੂਈ ਵਿੱਚ ਰੱਖ ਕੇ ਮੋੜਿਆ ਕਰੋ, ਫਿਰ ਸਫਾਈ ਨਾਲ ਚੁੰਡ ਬਣਦੀ ਆਪਣੀ। ਇਸ ਤਰ੍ਹਾਂ ਹੁਣ ਉੱਪਰ ਨੂੰ ਸਿਲਾਈ ਲੈ ਜਾਂਗੇ ਨਾਲ ਨਾਲ ਬੁਕਰਮ ਦੇ। ਇੱਧਰੋਂ ਇਸੇ ਤਰ੍ਹਾਂ ਇੱਧਰ ਵੱਲ ਨੂੰ। ਕਾਟਨ ਦਾ ਕੱਪੜਾ ਜੀ ਹਿਲਦਾ ਹੀ ਨਹੀਂਗਾ। ਤੇ ਬਾਕੀ ਤੁਸੀਂ ਜੇ ਨਹੀਂ ਸੈੱਟ ਆਉਂਦਾ ਤਾਂ ਤੁਸੀਂ ਇੱਧਰ ਇੱਕ ਪਿੰਨ ਲਾ ਲਓ, ਇੱਕ ਪਿੰਨ ਇੱਧਰ ਲਾ ਲਓ, ਠੀਕ ਆ। ਇੱਕ ਸਾਈਡ ਤੇ ਦੇਖੋ ਆਪਾਂ ਸਿਲਾਈ ਲੱਗ ਗਈ ਆਪਣੀ, ਇੱਧਰਲੀ ਸਾਈਡ ਤੇ ਲੱਗ ਗਈ। ਹੁਣ ਆਪਾਂ ਇੱਧਰਲੀ ਸਾਈਡ ਤੇ ਲਾ ਲੈਂਦੇ ਹਾਂ, ਇੱਧਰਲੀ ਤੇ ਉੱਪਰੋਂ ਲਾਉਣ ਲੱਗਾਂਗੇ। ਜੇ ਕੋਈ ਵੀ ਡਿਜ਼ਾਈਨ ਤੁਹਾਨੂੰ ਕੁਛ ਵੀ ਸਮਝ ਨਹੀਂ ਆਉਂਦਾ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਹੁਣ ਆਪਾਂ ਇੱਥੋਂ ਇੱਧਰ ਵੱਲ, ਫਿਰ ਇੱਧਰੋਂ ਨਾ ਥੋੜ੍ਹਾ ਜਿਹਾ ਮੁੜ ਕੇ ਉੱਪਰ ਵੱਲ ਨੂੰ ਲਾ ਲਾਂਗੇ ਸਿਲਾਈ, ਫਿਰ ਕੰਮ ਪੱਕਾ ਹੋ ਜੂਗਾ ਵੀ। ਕਈ ਵਾਰੀ ਸਿਲਾਈ ਵਿੱਚੋਂ ਨਿਕਲ ਜਾਂਦੀ ਹੈ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਗਲਾ ਲਾ ਲਿਆ। ਹੁਣ ਆਪਾਂ ਇਹਦੀ ਕਰ ਦਿੰਨੇ ਆ ਕਟਿੰਗ। ਇੱਧਰਲੀ ਸਾਈਡ ਤੋਂ ਲੱਗਾਂਗੇ ਇਸ ਤਰ੍ਹਾਂ। ਪਹਿਲਾਂ ਆਪਾਂ ਨਾ ਗੋਲ ਜਿਵੇਂ ਗਲੇ ਦੀ ਗਲਾਈ ਆ, ਉੱਪਰਲਾ ਪੀਸ ਕਟਿੰਗ ਕਰ ਦਿੰਨੇ ਆ, ਠੀਕ ਆ। ਹੁਣ ਆਪਾਂ ਆਹ ਜਿਹੜੀ ਫੱਟੀ ਹੈ ਵਿਚਾਲੇ, ਇਹਨੂੰ ਕਟਿੰਗ ਕਰ, ਇਹ ਧਿਆਨ ਨਾਲ ਕਟਿੰਗ ਕਰਨਾ ਤੁਸੀਂ। ਕਈ ਵਾਰੀ ਆਪਾਂ ਤੋਂ ਜ਼ਿਆਦਾ ਕੱਪੜਾ ਕੱਟਿਆ ਗਿਆ, ਫਿਰ ਆਪਣੀ ਸਿਲਾਈ ਨਿਕਲਣ ਦਾ ਡਰ ਹੁੰਦਾ। ਇਸ ਤਰ੍ਹਾਂ ਨਾ ਇੱਥੋਂ ਵੀ ਇਹਨੂੰ ਕੱਟ ਲਓ। ਕੱਟ ਕੇ ਇੱਥੇ ਚੁੰਡਾ ਨਾ, ਚੁੰਡਾ 'ਚ ਛੋਟੇ ਛੋਟੇ ਟੱਕ ਲਾ ਲਓ ਇਸ ਤਰ੍ਹਾਂ। ਇਸ ਤਰ੍ਹਾਂ ਇੱਧਰੋਂ ਫਾਲਤੂ ਕੱਪੜਾ, ਇੱਥੇ ਵੀ ਆਪਾਂ ਛੋਟੇ ਛੋਟੇ ਟੱਕ ਲਾ ਲੈਂਦੇ ਇਸ ਤਰ੍ਹਾਂ, ਦੋ ਇੱਧਰਲੀ ਸਾਈਡ ਤੇ ਵੀ, ਠੀਕ ਹੈ। ਹੁਣ ਆਪਾਂ ਇਹਨੂੰ ਗਲੇ ਨੂੰ ਜਿਵੇਂ ਆਪਾਂ ਆਮ ਗਲਾ ਉਲਟਾਉਣੇ ਆ, ਉਹ ਉਲਟਾ ਲਾਂਗੇ ਇਸ ਤਰ੍ਹਾਂ। ਹੁਣ ਉਲਟਾ ਕੇ ਗਲਾ ਆਪਾਂ ਇਹਦੇ ਉੱਪਰ ਸਿਲਾਈ ਲਾਵਾਂਗੇ ਇੱਥੇ। ਇਹ ਸਿਲਾਈ ਆਪਾਂ ਬਰੀਕ ਪਖੇ ਨਾਲ ਹੀ ਲਾਵਾਂਗੇ, ਕਿਉਂਕਿ ਇਹਨੂੰ ਉਧੇੜਨਾ ਨਹੀਂ।
ਇਹਦੇ ਨਾਲ ਆਪਾਂ ਲੈਸ ਵੀ ਲਾਉਣੀ ਹੈ ਹੇਠਾਂ ਰੱਖ ਕੇ, ਇਸ ਤਰ੍ਹਾਂ ਹੇਠਾਂ ਰੱਖ ਕੇ ਜਿੰਨੀ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ ਕੱਢ ਸਕਦੇ ਹਾਂ। ਜਿਹਦੇ ਉੱਪਰ ਲਾ ਦਾਂਗੇ ਆਪਾਂ ਸਿਲਾਈ। ਇਸ ਤਰ੍ਹਾਂ ਉੱਤੋਂ ਕੱਪੜਾ ਸਾਫ਼ ਕਰਦੇ ਆ ਨਾ, ਲੈਸ ਆ ਜਿਹੜੀ ਥੋੜ੍ਹੀ ਜਿਹੀ ਹੱਥ 'ਚ ਆਪਾਂ ਨਾ ਖਿੱਚ ਕੇ ਰੱਖਾਂਗੇ, ਨਹੀਂ ਤਾਂ ਕੱਲੀ ਲੈਸ ਨਾ ਹੇਠਾਂ ਤੋਂ ਇਕੱਠੀ ਹੋ ਜਾਂਦੀ ਹੈ। ਜਦੋਂ ਤੁਸੀਂ ਗਲਾਈ 'ਚ ਇਸ ਤਰ੍ਹਾਂ ਲੈਸ ਲਾਉਣੀ ਹੈ ਨਾ, ਗੋਲ ਗਲੇ 'ਤੇ ਲਾਉਣੀ ਹੈ, ਲੈਸ ਨੂੰ ਇਸ ਤਰ੍ਹਾਂ ਫੜ ਕੇ ਚੰਗੀ ਤਰ੍ਹਾਂ ਐਵੇਂ ਖਿੱਚ ਕੇ ਰੱਖੋ, ਫਿਰ ਜਿਹੜੀ ਆਪਣੀ ਗਲਾਈ ਹੈ ਨਾ ਉਹ ਵਧੀਆ। ਹੁਣ ਤੁਸੀਂ ਆਪਾਂ ਧਿਆਨ ਰੱਖਿਓ, ਮੈਂ ਸਿਲਾਈ ਲਾਉਂਗੀ ਆ, ਮੈਂ ਖਿੱਚ ਕੇ ਰੱਖੂੰਗੀ ਲੈਸ ਹੱਥ 'ਚ ਫੜ ਕੇ, ਢਿੱਲੀ ਨਹੀਂ ਛੱਡਣੀ, ਤੇ ਫਿਰ ਸਿਲਾਈ ਲਾਉਂਗੀ ਗਲਾਈ ਦੇ ਵਿੱਚ। ਫਿਰ ਆਪਣਾ ਨਾ ਇੱਥੇ ਚੁੰਡ ਤੇ ਵਲ ਜੇ ਨਹੀਂ ਪੈਂਦੇ ਗੇ ਆ ਗਲਾਈ 'ਚ, ਤੇ ਵਧੀਆ ਸਫਾਈ ਨਾਲ ਲੈਸ ਮੁੜੂਗੀ। ਇਸ ਤਰ੍ਹਾਂ ਦੇਖੋ। ਤੇ ਹੁਣ ਆਪਾਂ ਇੱਧਰ ਵੱਲ ਨੂੰ ਲੈ ਜਾਂਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਹੁਣ ਹੇਠਾਂ ਵੱਲ ਨੂੰ ਲੈਸ ਲਿਆਉਣੇ ਆ। ਚੰਗੀ ਤਰ੍ਹਾਂ ਕੱਪੜਾ ਸਾਫ਼ ਕਰਦੇ ਆਵਾਂਗੇ। ਇੱਥੋਂ ਆਪਾਂ ਲੈਸ ਨਾ ਜਿਹੜੀ ਕਟਿੰਗ ਕਰ ਦਾਂਗੇ। ਹੁਣ ਆਪਾਂ ਇੱਧਰ ਨੂੰ ਸਿਲਾਈ ਮੋੜ ਲਾਂਗੇ। ਹੁਣ ਆਪਾਂ ਇੱਧਰਲੇ ਪਾਸੇ ਲੈਸ ਰੱਖ ਲਾਂਗੇ, ਜਿੱਥੋਂ ਉਹ ਲੈਸ ਛੱਡੀ ਹੈ ਉਸੇ ਤਰ੍ਹਾਂ ਹੀ ਇੱਧਰਲੇ ਪਾਸੇ ਆਪਾਂ ਇਹ ਲੈਸ ਰੱਖ ਕੇ ਇਸ ਤਰ੍ਹਾਂ ਸਟਾਰਟ ਕਰ ਲਾਂਗੇ। ਇੱਥੋਂ ਚੰਗੀ ਤਰ੍ਹਾਂ ਨਾ ਮਾੜੀ ਜਿਹੀ ਮੋੜ ਕੇ ਸਿਲਾਈ ਲਾ ਦਿਓ, ਕਈ ਵਾਰੀ ਆਪਣੀ ਸਿਲਾਈ ਉਧੜਨ ਦਾ ਡਰ ਰਹਿੰਦਾ। ਇੱਥੋਂ ਫਿਰ ਉੱਪਰ ਵੱਲ ਨੂੰ ਲੈ ਜਾਂਗੇ।
ਇਸ ਤਰ੍ਹਾਂ ਜਦੋਂ ਹੁਣ ਗੋਲਾਈ ਮੋੜਨੀ ਹੈ ਨਾ ਤੁਸੀਂ, ਤੇ ਧਿਆਨ ਨਾਲ ਲੈਸ ਨੂੰ ਜਿਹੜੀ ਨੂੰ ਖਿੱਚ ਕੇ ਰੱਖਣੀ। ਜੇ ਆਪਾਂ ਗੋਲ ਗਲੇ ਤੇ ਵੀ ਇਸ ਤਰ੍ਹਾਂ ਲੈਸ ਲਾਵਾਂਗੇ ਨਾ, ਤੇ ਤੁਸੀਂ ਜੇ ਲੈਸ ਜਿੱਥੇ ਗੋਲਾਈ ਆਊਗੀ ਉੱਥੇ ਇਸ ਤਰ੍ਹਾਂ ਖਿੱਚ ਕੇ ਰੱਖੋਗੇ ਤਾਂ ਆਪਣੇ ਗੋਲਾਈ 'ਚ ਵਲ ਨਹੀਂ ਪੈਂਦੇ ਲੈਸ ਦੇ। ਠੀਕ ਆ। ਆ ਦੇਖੋ ਜੀ, ਆਪਣੇ ਇੱਕ ਵਾਰੀ ਲੈਸ ਜਿਹੜੀ ਉਹ ਲੱਗ ਗਈ, ਇਸ ਤਰ੍ਹਾਂ ਦਾ ਗਲਾ ਰੈਡੀ ਹੋਇਆ। ਹੁਣ ਅੱਗੇ ਤੁਹਾਨੂੰ ਦੱਸਦੇ ਆਪਾਂ ਕੀ ਕਰਨਾ ਆ। ਆਪਾਂ ਨਾ ਪੇਸਟਿੰਗ ਪੇਪਰ ਆ ਜਿਹੜਾ ਕੱਪੜੇ ਤੇ ਲਾ ਲਿਆ ਸਲਵਾਰ ਨਾਲ ਦੇ, ਤੇ ਇਸ ਤਰ੍ਹਾਂ ਇਹਨੂੰ ਦੂਹਰਾ ਫੋਲਡ ਕਰ ਲਿਆ ਐਵੇਂ। ਹੁਣ ਜਿਹੜਾ ਥੋੜਾ ਜਿਹਾ ਵੱਧ ਆ ਨਾ, ਆਪਾਂ ਕਟਿੰਗ ਕਰ ਦਾਂਗੇ। ਹੁਣ ਇਹਨੂੰ ਆਪਾਂ ਨਾ ਇਸ ਤਰ੍ਹਾਂ ਇੱਥੇ ਰੱਖਾਂਗੇ। ਇਸ ਤਰ੍ਹਾਂ ਦੋਨੇ ਪੀਸ ਤੁਸੀਂ ਰੱਖ ਕੇ ਦੇਖ ਲਓ ਦੋਨੇ ਸਾਈਡਾਂ ਤੋਂ, ਜਿੰਨੀ ਆਪਣੇ ਗਲੇ ਦਾ ਵਿਚਾਲੇ ਸਪੇਸ ਹੈਗਾ ਉਸ ਸਪੇਸ ਨਾਲ ਹੀ ਆਪਾਂ ਰੱਖਣਾ ਇਹਨੂੰ। ਇਹ ਨਾ ਹੋਵੇ ਕਈ ਵਾਰੀ ਆਪਾਂ ਜ਼ਿਆਦਾ ਐਵੇਂ ਕਰ ਦਈਏ। ਜਿੰਨੀ ਸਪੇਸ ਹੇਠਾਂ ਤੋਂ ਆ, ਉਸ ਹਿਸਾਬ ਨਾਲ ਆਪਾਂ ਇਹਨੂੰ ਰੱਖਣਾ। ਇੱਧਰਲੀ ਸਾਈਡ ਤੋਂ ਆਪਾਂ ਸਿਲਾਈ ਲਾਉਣ ਲੱਗਾਂਗੇ। ਚੰਗੀ ਤਰ੍ਹਾਂ ਇੱਥੋਂ ਮੋੜ ਕੇ ਇਸ ਤਰ੍ਹਾਂ ਦੋ ਸਿਲਾਈਆਂ ਲਾ ਲਓ। ਕਈ ਵਾਰੀ ਆਪਣੇ ਪਾਉਣ ਲੱਗੇ ਗਲਾ ਉੱਧੜ ਜਾਂਦਾ ਜੀ ਖਿੱਚੇ ਤੋਂ। ਇਸ ਤਰ੍ਹਾਂ ਸਿਲਾਈ ਲਾਉਂਦੇ ਆਵਾਂਗੇ ਆਪਾਂ। ਇੱਥੋਂ ਵੀ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਸਿਲਾਈ ਲਾਈ ਹੈ ਜਿਹੜੀ, ਉਹਦੇ ਉੱਪਰ ਹੀ ਸਿਲਾਈ ਲਾਉਣੀ ਹੈ। ਇੱਥੋਂ ਵੀ ਧਿਆਨ ਰੱਖਣਾ ਤੁਸੀਂ, ਬਰਾਬਰ ਰੱਖਣਾ ਪਹਿਲਾਂ ਹੀ। ਸਿੰਪਲ ਜਿਹਾ ਸੋਬਰ ਜਿਹਾ ਗਲਾ ਬਹੁਤ ਸੋਹਣਾ ਤਿਆਰ ਹੋ ਜਾਊਗਾ। ਇੱਥੋਂ ਮੋੜ ਕੇ ਫੇਰ ਸਿਲਾਈ ਲਾ ਦਿਓ ਤੁਸੀਂ ਇਸ ਤਰ੍ਹਾਂ। ਥੋੜੀ ਜਿਹੀ ਉੱਪਰ ਕਰਕੇ ਆਪਾਂ ਜਿਹੜੀ ਸਿਲਾਈ ਹੈ ਛੱਡ ਦਾਂਗੇ। ਇੱਥੋਂ ਵੀ ਜਿਹੜੇ ਫਾਲਤੂ ਧਾਗੇ ਆ ਉਹਨੂੰ ਕਟਿੰਗ ਕਰ ਦਾਂਗੇ। ਹੁਣ ਆਪਾਂ ਉੱਪਰ ਤੋਂ ਸਿਲਾਈ ਲਾਉਂਦੇ ਆਵਾਂਗੇ, ਇੱਥੋਂ ਪੈਰ ਪੈਰ ਦਾ ਸੰਨ ਛੱਡ ਕੇ ਤੇ ਸਾਰੇ ਸਿਲਾਈ ਚਾਰ ਚੁਫੇਰੇ ਘੁਮਾ ਦਾਂਗੇ ਇਸ ਤਰ੍ਹਾਂ। ਇਹ ਵੀ ਆਪਾਂ ਬਰੀਕ ਵਖੇ ਨਾਲ ਲਾਉਣੀ ਸਿਲਾਈ, ਇਹਨੂੰ ਉਧੇੜਨਾ ਨਹੀਂ ਗਾ। ਇਸ ਤਰ੍ਹਾਂ ਇੱਥੋਂ ਹੇਠਾਂ ਵੱਲ ਨੂੰ ਲੈ ਜਾਵਾਂਗੇ।
ਇੱਥੋਂ ਇਸੇ ਤਰ੍ਹਾਂ ਹੀ ਉੱਪਰ ਵੱਲ ਨੂੰ। ਇਸ ਤਰ੍ਹਾਂ ਆਪਣਾ ਗਲਾ ਰੈਡੀ ਹੋ ਗਿਆ ਇੱਕ ਵਾਰੀ। ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਜੀ, ਚਾਹੇ ਤੁਸੀਂ ਮੋਤੀ ਲਾ ਲਓ, ਚਾਹੇ ਬਟਨ ਲਾ ਲਓ, ਤੁਹਾਡੀ ਮਰਜ਼ੀ ਹੈ। ਆਪਾਂ ਆਹ ਵਾਲੇ ਇਸ ਤਰ੍ਹਾਂ ਇਹਦੇ 'ਚ ਮੋਤੀ ਲਾ ਦਾਂਗੇ। ਇਹ ਮੋਤੀ ਮੈਂ ਸੂਈ ਨਾਲ ਲਾਉਂਗੀ। ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਰੱਖ ਕੇ ਦਿਖਾ ਦਿੰਨੀ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਗਲਾ ਬਣ ਕੇ ਰੈਡੀ ਹੋਇਆ। ਇਸ ਤਰ੍ਹਾਂ ਲੱਗਣਗੇ ਜਦੋਂ ਆਪਾਂ ਮੋਤੀ ਲਾ ਦਾਂਗੇ। ਚਾਹੇ ਤੁਸੀਂ ਤੁਹਾਡੀ ਮਰਜ਼ੀ ਹੈ ਬਟਨ ਲਾ ਲਓ, ਚਾਹੇ ਮੋਤੀ ਲਾ ਲਓ, ਉਹ ਆਪਣੀ ਆਪਣੀ ਮਰਜ਼ੀ ਆ। ਤੇ ਸਿੰਪਲ ਤੇ ਸੋਬਰ ਜਿਹਾ ਗਲਾ ਤਿਆਰ ਹੋ ਗਿਆ ਆਪਣਾ ਮੈਚਿੰਗ ਸੂਟ ਤੇ। ਨਾ ਜ਼ਿਆਦਾ ਲੈਸ ਤੇ ਖਰਚਾ ਆਇਆ, ਨਾ ਜ਼ਿਆਦਾ ਜੀ ਮਿਹਨਤ ਲੱਗੀ ਆ, ਠੀਕ ਆ। ਮੇਰਾ ਡਿਜ਼ਾਈਨ ਤੁਹਾਨੂੰ ਪਸੰਦ ਲੱਗਿਆ, ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਹਨੂੰ ਵੀ ਦੇਣਾ ਜੀ, ਠੀਕ ਹੈ ਜੀ। ਆ ਦੇਖੋ ਜੀ, ਹੁਣ ਇੱਧਰ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ ਗਲਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।